ਨਾਲੇ ਜੋਤਾਂ ਬਣਾਈਆਂ, ਵੱਡੀਆਂ ਜੋਤਾਂ ਬਣਾਈਆਂ, ਨਾਲੇ ਪਰਮੇਸ਼ਰ ਨੇ ਤਾਰੇ ਵੀ ਬਣਾਏ। ਇਹ ਜਿਹੜੇ ਸਿਤਾਰੇ ਆਪਾਂ ਵੇਖਦੇ ਪਏ ਉੱਪਰ, ਨਿੱਕੇ ਨਿੱਕੇ ਆਪਾਂ ਨੂੰ ਲੱਗਦੇ, ਕਿੰਨੇ ਨਿੱਕੇ ਨਿੱਕੇ ਲੱਗਦੇ ਨਾ, ਕਿੰਨੇ ਕਿੰਨੇ ਲੱਗਦੇ ਭਲਾ ਆਪਾਂ ਨੂੰ? ਬਿਲਕੁਲ ਛੋਟੇ ਛੋਟੇ, ਪਰ ਐਕਚੁਅਲੀ ਛੋਟੇ ਛੋਟੇ ਹੈ ਨਹੀਂ ਹੈਗੇ, ਉਹ ਵੱਡੇ ਵੱਡੇ ਹੀ ਆ। ਸਾਡੇ ਤੋਂ ਬਹੁਤ ਦੂਰ ਆ ਚੰਦ, ਚੰਦ ਦੂਰ ਆ, ਸੂਰਜ ਉਹ ਤੋਂ ਵੀ ਜ਼ਿਆਦਾ ਦੂਰ ਆ, ਤੇ ਤਾਰੇ ਸਿਤਾਰੇ ਜਿਹੜੇ ਆ ਉਹ ਤੋਂ ਵੀ, ਬੋਲੋ ਹਾਲੇਲੂਇਆ। ਮੇਰੇ YouTube ਤੇ ਮੈਸੇਜ ਪਏ ਆ, ਉਹਦੇ ਵਿੱਚ ਮੈਂ 10 ਕਿਲੋਮੀਟਰ ਦੱਸਿਆ ਹੋਇਆ ਕਿ ਚੰਦ ਜਿਹੜਾ ਧਰਤੀ ਤੋਂ ਕਿੰਨੇ ਕਿਲੋਮੀਟਰ ਦੂਰ ਆ, ਸੂਰਜ ਧਰਤੀ ਤੋਂ ਕਿੰਨੇ ਕਿਲੋਮੀਟਰ ਦੂਰ ਆ, ਫਿਰ ਜਿਹੜੇ ਸਿਤਾਰੇ ਆ ਉਹ ਧਰਤੀ ਤੋਂ ਕਿੰਨੇ ਕਿਲੋਮੀਟਰ ਦੂਰ, ਅਰਬਾਂ ਖਰਬਾਂ ਕਿਲੋਮੀਟਰ ਜਿਹੜੇ ਆ ਉਹ ਦੂਰ ਆ ਸਿਤਾਰੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਪਰਮੇਸ਼ਰ ਨੇ ਸਿਤਾਰਿਆਂ ਦੀ ਮਾਨੰਦ ਬਣਾਇਆ ਆ। ਬੋਲੋ ਹਾਲੇਲੂਇਆ। ਸਾਨੂੰ ਪਰਮੇਸ਼ਰ ਨੇ ਕਿੱਦਾਂ ਬਣਾਇਆ? ਸਿਤਾਰਿਆਂ ਦੀ ਮਾਨੰਦ। ਤੇ ਸਾਨੂੰ ਪਰਮੇਸ਼ਰ ਸਭ ਤੋਂ ਉੱਪਰ, ਸਭ ਤੋਂ ਉੱਪਰ ਰੱਖਿਆ ਹੋਇਆ, ਚੰਦ ਤੋਂ ਵੀ ਉੱਪਰ, ਸੂਰਜ ਤੋਂ ਵੀ ਉੱਪਰ, ਸਿਤਾਰਿਆਂ ਤੋਂ ਵੀ ਉੱਪਰ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਸਿਤਾਰੇ ਸਾਨੂੰ ਅਸੀਂ ਦੇਖਦੇ ਪਏ ਨਾ, ਇਹਨਾਂ ਤੋਂ ਵੀ ਉੱਪਰ ਸਾਡਾ ਮੁਕਾਮ ਆ। ਬੋਲੋ ਹਾਲੇਲੂਇਆ। ਜਿਹੜਾ ਸਵਰਗ ਆ ਪਰਮੇਸ਼ਰ ਦਾ, ਉਹ ਕੀ ਆ? ਇਹਨਾਂ ਸਵਰਗਾਂ ਤੋਂ ਵੀ ਉੱਪਰ ਆ। ਇੱਕ ਬੱਦਲਾਂ ਦਾ ਸਵਰਗ, ਬਾਦਲੋਂ ਦਾ ਸਵਰਗ, ਇੱਕ ਸਿਤਾਰੋਂ ਦਾ ਸਵਰਗ, ਤੇ ਤੀਸਰਾ ਜਿੱਥੇ ਪ੍ਰਭੂ ਯਿਸੂ ਮਸੀਹ ਚਲੇ ਗਏ, ਜਿੱਥੇ ਪਰਮੇਸ਼ਰ ਸਿੰਘਾਸਨ ਆ। ਤੇ ਅਸੀਂ ਉਸ ਸਵਰਗ ਰਾਜ ਦੇ ਵਿੱਚ, ਉਸ ਸਵਰਗ ਦੇ ਉੱਪਰ ਅਸੀਂ ਜਾਣਾ ਆ। ਬੋਲੋ ਹਾਲੇਲੂਇਆ। ਇਹਦਾ ਮਤਲਬ ਅਸੀਂ ਕੀ ਆ? ਜੋਤੀਆਂ ਆ, ਅਸੀਂ ਸਿਤਾਰੇ ਆ, ਪਰ ਆਹ ਜਿਹੜੀਆਂ ਅਸਮਾਨ ਦੀਆਂ ਜੋਤੀਆਂ ਪਰਮੇਸ਼ਰ ਬਣਾਈਆਂ ਆ, ਇਹਨਾਂ ਤੋਂ ਵੀ ਉੱਪਰ ਸਾਨੂੰ ਪਰਮੇਸ਼ਰ ਨੇ ਰੱਖਿਆ ਆ। ਹੈ ਨਾ ਫਕਰ ਵਾਲੀ ਗੱਲ? ਸਾਡਾ ਪਰਮੇਸ਼ਰ ਸਾਨੂੰ ਕਿੰਨਾ ਪਿਆਰ ਕਰਦਾ, ਸਾਡਾ ਖੁਦਾ ਸਾਨੂੰ ਕਿੰਨੀ ਮੁਹੱਬਤ ਕਰਦਾ, ਸਾਨੂੰ ਉਹਨੇ ਕਿੱਥੇ ਰੱਖਿਆ? ਸਭ ਤੋਂ ਉੱਪਰ ਸਾਨੂੰ ਰੱਖਿਆ ਹੋਇਆ। ਬੋਲੋ ਹਾਲੇਲੂਇਆ। ਲੋਕੀ ਚੰਦ ਤੇ ਜਾਂਦੇ ਆ ਜਗ੍ਹਾ ਲੈਣ ਵਾਸਤੇ। ਇਹ ਜਿਹੜਾ ਨਿਊਜ਼ ਹੈ ਕਈ ਵਾਰ ਅਸੀਂ ਸੁਣਿਆ ਕਿ ਲੋਕੀ ਚੰਦ ਦੇ ਉੱਪਰ ਜਾ ਰਹੇ ਆ। ਕਿਉਂ ਜਾ ਰਹੇ ਆ? ਤਾਂ ਕਿ ਉੱਥੇ ਰਹਿ ਸਕਣ, ਤਾਂ ਕਿ ਉੱਥੇ ਵਸੋਂ ਕਰ ਸਕਣ। ਪਰ ਮੈਂ ਕਹਿੰਦਾ ਹੁੰਦਾ ਭਾਈ ਤੁਸੀਂ ਜਾਓ ਚੰਦ ਤੇ, ਅਸੀਂ ਚੰਦ ਤੋਂ ਵੀ ਉੱਪਰ ਜਾਣਾ। ਆਮੀਨ। ਅਸਾਂ ਅਸਮਾਨਾਂ ਤੇ ਜਾਣਾ ਤੇ ਦੁੱਖ ਦੁਨੀਆ ਉਠਾਵੇਗੀ। ਇਹ ਦੁੱਖਾਂ ਨੇ ਲੋਕਾਂ ਨੇ ਪਿੱਛਾ ਨਹੀਂ ਛੱਡਣਾ, ਇਹ ਧਰਤੀ ਤੇ ਵੀ ਪਿੱਛਾ ਨਹੀਂ ਛੱਡਣਾ। ਜਹਾਜ਼ 'ਤੇ ਬਹਿ ਜਾਓ, ਉੱਥੇ ਵੀ ਦੁੱਖ ਪਿੱਛਾ ਛੱਡਦੇ ਨਹੀਂ। ਤੇ ਭਾਵੇਂ ਤੁਸੀਂ ਚੰਦ ਉੱਪਰ ਚਲੇ ਜਾਓ, ਦੁੱਖਾਂ ਨੇ ਪਿੱਛਾ ਛੱਡਣਾ। ਪਰ ਅਸੀਂ ਕਿੱਥੇ ਜਾਣਾ? ਅਸੀਂ ਉੱਥੇ ਜਾਣਾ ਜਿੱਥੇ ਨਾ ਦੁੱਖ ਆ, ਨਾ ਤਕਲੀਫ ਆ, ਨਾ ਭੁੱਖ ਆ ਤੇ ਨਾ ਪਿਆਸ ਆ। ਬੋਲੋ ਹਾਲੇਲੂਇਆ। ਅਸੀਂ ਉੱਥੇ ਚਲ ਜਾਣਾ ਹੈ। ਇਹ ਦੁੱਖ ਤਕਲੀਫਾਂ ਬਿਮਾਰੀਆਂ ਬੰਦੇ ਦਾ ਪਿੱਛਾ ਨਹੀਂ ਛੱਡਦੀਆਂ, ਪਰ ਜਿੱਥੇ ਅਸੀਂ ਜਾਣਾ ਹੈ ਉੱਥੇ ਕੋਈ ਬਿਮਾਰੀ ਹੋਣੀ, ਉੱਥੇ ਕੋਈ ਦੁੱਖ ਤਕਲੀਫ ਹੋਣਾ। ਸਾਨੂੰ ਪਰਮੇਸ਼ਰ ਨੇ ਇਸ ਕਰਕੇ ਬੁਲਾਇਆ, ਸਾਨੂੰ ਪਰਮੇਸ਼ਰ ਨੇ ਉੱਥੇ ਲੈ ਕੇ ਜਾਣਾ ਜਿੱਥੇ ਕੋਈ ਨਹੀਂ ਜਾ ਸਕਦਾ। ਅਸੀਂ ਉੱਥੇ ਜਾਣਾ ਜਿੱਥੇ ਸਾਡਾ ਪ੍ਰਭੂ ਯਿਸੂ ਮਸੀਹ ਗਿਆ। ਪ੍ਰਭੂ ਨੇ ਕੀ ਕਿਹਾ? ਮੈਂ ਚੱਲਣਾ ਆ ਤਾਂ ਕਿ ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰਾਂ, ਤੇ ਸਾਡੀ ਜਗ੍ਹਾ ਤਿਆਰ ਹੋ ਗਈ ਆ। ਆਮੀਨ।
ਸਾਡੀ ਜਗ੍ਹਾ ਤਿਆਰ ਹੋ ਚੁੱਕੀ ਹੈ ਤਾਂ ਅਸੀਂ ਉੱਥੇ ਜਾਣਾ ਜਿੱਥੇ ਸਾਡੇ ਪ੍ਰਭੂ ਨੇ ਸਾਡੇ ਵਾਸਤੇ ਜਗ੍ਹਾ ਤਿਆਰ ਕੀਤੀ ਆ। ਸ਼ਬਦ ਦੇ ਨਾਲ ਪਰਮੇਸ਼ਰ ਨੇ ਆਕਾਸ਼ ਦੀਆਂ ਜੋਤੀਆਂ ਨੂੰ ਬਣਾਇਆ। ਉਸ ਤੋਂ ਅੱਗੇ ਪੜਾਂਗੇ।
ਅਤੇ ਪਰਮੇਸ਼ਰ ਨੇ ਉਹਨਾਂ ਨੂੰ ਆਕਾਸ਼ ਦੇ ਅੰਬਰ ਵਿੱਚ ਰੱਖਿਆ ਭਈ ਧਰਤੀ ਉੱਤੇ ਚਾਨਣ ਕਰਨ ਅਤੇ ਦਿਨ ਔਰ ਰਾਤ ਉੱਤੇ ਰਾਜ ਕਰਨ ਅਤੇ ਚਾਨਣ ਨੂੰ ਹਨੇਰੇ ਤੋਂ ਅੱਡ ਕਰਨ।
ਹਾਂਜੀ। ਹੂੰ ਹੂੰ ਹੂੰ
ਤਾਂ ਪਰਮੇਸ਼ਰ ਨੇ ਡਿੱਠਾ ਭਈ ਚੰਗਾ ਹੈ। ਸੋ ਸੰਝ ਤੇ ਸਵੇਰ ਚੌਥਾ ਦਿਨ ਹੋਇਆ।
ਆਮੀਨ, ਹਾਲੇਲੂਇਆ। ਕਿੰਨੇ ਦਿਨ ਬਣਾਤੇ ਪਰਮੇਸ਼ਰ ਨੇ? 4 ਦਿਨ ਬਣਾਤੇ ਆ। ਤੇ 4 ਦਿਨ ਆਪਾਂ ਸਿੱਖ ਲਿਆ ਪਰਮੇਸ਼ਰ ਕੀ ਕੀ ਬਣਾਇਆ। ਠੀਕ ਆ। ਪਰਮੇਸ਼ਰ ਨੇ ਜਿਹੜਾ ਦਿਨ ਤੇ ਰਾਤ ਨੂੰ ਬਣਾਇਆ, ਔਰ ਪਰਮੇਸ਼ਰ ਨੇ ਅੰਬਰ ਬਣਾਏ, ਪਾਣੀਆਂ ਨੂੰ ਇਕੱਠਿਆ ਕੀਤਾ, ਸਮੁੰਦਰ ਬਣਾਏ, ਧਰਤੀ ਬਣਾਈ ਪਰਮੇਸ਼ਰ ਨੇ, ਸਾਰਾ ਸਾਗ ਪੱਤ ਜੋ ਅਸੀਂ ਦੇਖ ਰਹੇ ਹਾਂ ਉਹ ਪਰਮੇਸ਼ਰ ਨੇ ਬਣਾਇਆ। ਤੇ ਚੌਥੇ ਦਿਨ ਪਰਮੇਸ਼ਰ ਨੇ ਆਕਾਸ਼ ਦੀਆਂ ਜੋਤੀਆਂ ਨੂੰ ਬਣਾਇਆ। ਵੱਡੀਆਂ ਜੋਤਾਂ ਜਿਹੜੀਆਂ ਪਰਮੇਸ਼ਰ ਨੇ ਬਣਾਤੀਆਂ ਸਾਡੇ ਵਾਸਤੇ। ਸਾਨੂੰ ਦੇਖੋ ਪਰਮੇਸ਼ਰ ਕਿੰਨਾ ਪਿਆਰ ਕਰਦੇ ਨੇ। ਇਹ ਸੂਰਜ ਕਿਹਦੇ ਵਾਸਤੇ ਹੈ? ਸਾਡੇ ਵਾਸਤੇ। ਚੰਦ ਕਿਹਦੇ ਵਾਸਤੇ ਹੈ? ਸਾਡੇ ਵਾਸਤੇ ਹੈ। ਜਦੋਂ ਇਸਰਾਈਲੀ ਮਿਸਰ ਤੋਂ ਨਿਕਲੇ ਤੇ ਰਾਤ ਦੇ ਵੇਲੇ ਜਦੋਂ ਨਿਕਲਦੇ ਸੀ, ਸਫ਼ਰ ਕਰਦੇ ਸੀਗੇ, ਤੇ ਲਿਖਿਆ ਪਰਮੇਸ਼ਵਰ ਉਹਨਾਂ ਦੇ ਵਾਸਤੇ ਜਿਹੜਾ ਇੰਤਜ਼ਾਮ ਕੀਤਾ ਸੀਗਾ, ਤੇ ਰਾਤੀ ਪਰਮੇਸ਼ਵਰ ਨੇ ਜਿਹੜਾ ਸੀਗਾ ਉਹ ਚੰਦ ਦਾ ਇੰਤਜ਼ਾਮ ਕੀਤਾ ਤਾਂ ਕਿ ਉਹ ਠੰਡੇ ਠੰਡੇ ਵਿੱਚ ਚੱਲ ਸਕਣ, ਰੌਸ਼ਨੀ ਵਿੱਚ ਚੱਲ ਸਕਣ। ਤੇ ਜਦੋਂ ਦਿਨੇ ਚੱਲਦੇ ਸੀਗੇ ਉਦੋਂ ਕੀ ਕਰਦਾ ਸੀ ਪਰਮੇਸ਼ਵਰ? ਧੁੱਪ ਤੋਂ ਬਚਾਉਣ ਵਾਸਤੇ ਉਹਨਾਂ ਤੇ ਬੱਦਲ ਦੀ ਛਾਂ ਕਰਦਾ ਹੁੰਦਾ ਸੀਗਾ। ਬੋਲੋ ਹਾਲੇਲੂਇਆ। ਪਰਮੇਸ਼ਰ ਆਪਣੇ ਲੋਕਾਂ ਨੂੰ ਕਿੰਨਾ ਪਿਆਰ ਕਰਦਾ ਹੈ। ਪਰਮੇਸ਼ਵਰ ਚਾਹੁੰਦਾ ਸੀ ਕਿ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਪਰਮੇਸ਼ਰ ਬੱਦਲ ਦੀ ਛਾਂ ਕਰਦਾ ਹੁੰਦਾ ਸੀਗਾ ਕਿ ਬੱਦਲ ਦੀ ਛਾਵੇਂ ਛਾਵੇਂ ਤੁਸੀਂ ਜਿਹੜਾ ਆਪਣਾ ਸਫ਼ਰ ਪੂਰਾ ਪੂਰਾ ਕਰ ਲਵੋ। ਤੇ ਅਸੀਂ ਪਰਮੇਸ਼ਵਰ ਦੇ ਹੱਥਾਂ ਦੇ ਸਾਏ ਦੇ ਹੇਠ ਆਪਣੀ ਜ਼ਿੰਦਗੀ ਦਾ ਸਫ਼ਰ ਪੂਰਾ ਕਰਨਾ ਆ। ਦੁੱਖਾਂ ਤਕਲੀਫਾਂ ਤੋਂ ਬਚਦਿਆਂ ਹੋਇਆਂ, ਉਮਰ ਨੂੰ ਭੋਗਦਿਆਂ ਹੋਇਆਂ ਅਸੀਂ ਉਹਦੀ ਸਤਾਇਸ਼ ਕਰਨੀ ਹੈ। ਤੰਦਰੁਸਤੀ ਸਲਾਮਤੀ ਦੇ ਨਾਲ ਅਸੀਂ ਆਪਣੇ ਸਫ਼ਰ ਨੂੰ ਪੂਰਾ ਪੂਰਾ ਕਰਨਾ ਆ। ਆਮੀਨ। ਅਸੀਂ ਪੜ੍ਹਾਂਗੇ ਮੱਤੀ ਦੀ ਅੰਜੀਲ ਵਿੱਚ ਇੱਕ ਹਿੱਸਾ ਪੜ੍ਹ ਕੇ ਜਾਵਾਂਗੇ, ਉਸ ਤੋਂ ਬਾਅਦ ਅਸੀਂ ਦੁਆ ਕਰਾਂਗੇ। ਥੋੜ੍ਹਾ ਟਾਈਮ ਸਾਡੇ ਕੋਲ ਬਚਿਆ ਹੈ, ਸਾਡਾ ਸਮੇਂ ਪੂਰਾ ਹੋ ਰਿਹਾ ਆ। ਮੱਤੀ ਦੀ ਅੰਜੀਲ ਉਹਦਾ 5 ਬਾਬ ਉਹਦੀ 14 ਤੋਂ 16 ਆਇਤ ਪੜ੍ਹਾਂਗੇ। ਮੱਤੀ ਦੀ ਅੰਜੀਲ 5 ਬਾਬ ਉਹਦੀ 14 ਤੋਂ 16 ਆਇਤ ਪੜ੍ਹਾਂਗੇ।
ਤੁਸੀਂ ਜਗਤ ਦੇ ਚਾਨਣ ਹੋ। ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ, ਉਹ ਗੁੱਝਾ ਨਹੀਂ ਰਹਿ ਸਕਦਾ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਜਗਤ ਦੇ ਕੀ ਆ? ਚਾਨਣ ਆ। ਤੇ ਜਿਹੜਾ ਨਗਰ ਪਹਾੜ ਦੇ ਉੱਤੇ ਵਸਿਆ ਹੋਇਆ ਨਾ, ਉਹ ਕਦੇ ਛੁਪਿਆ ਹੋਇਆ ਨਹੀਂ ਰਹਿ ਸਕਦਾ। ਸਾਨੂੰ ਪਰਮੇਸ਼ਰ ਚਾਨਣ ਬਣਾਇਆ ਹੈ। ਪੜ੍ਹਾਂਗੇ ਦੁਬਾਰਾ ਇਸ ਆਇਤ ਨੂੰ।
ਤੁਸੀਂ ਜਗਤ ਦੇ ਚਾਨਣ ਹੋ।
ਅਸੀਂ ਜਗਤ ਦੇ ਚਾਨਣ ਹੈ। ਪਹਿਲਾਂ ਆਪਾਂ ਕੀ ਦੇਖਿਆ ਸੀਗਾ? ਜਗਤ ਦਾ ਚਾਨਣ ਕੌਣ ਆ? ਜਿਹੜਾ ਉੱਪਰ ਕੀ ਹੈ ਆਕਾਸ਼ ਦੇ ਵਿੱਚ ਜਿਹੜਾ ਚਾਨਣ ਚਮਕਦਾ ਉਹਨੂੰ ਕੀ ਕਹਿੰਦੇ? ਸੂਰਜ। ਪਰ ਹੁਣ ਪ੍ਰਭੂ ਨੇ ਕੀ ਕਿਹਾ? ਹੁਣ ਤੁਸੀਂ ਜਗਤ ਦੇ ਚਾਨਣ ਆ। ਹੁਣ ਅਸੀਂ ਜਿਹੜੀਆਂ ਜੋਤੀਆਂ ਦੇ ਵਾਂਗਰ, ਜਿਹੜੀਆਂ ਆਕਾਸ਼ ਦੇ ਵਿੱਚ ਅੰਬਰ ਦੇ ਵਿੱਚ ਜਿਹੜੀਆਂ ਜੋਤੀਆਂ ਚਮਕਦੀਆਂ, ਉਹਨਾਂ ਦੇ ਵਾਂਗੂ ਅਸੀਂ ਦੁਨੀਆ ਦੇ ਵਿੱਚ ਰਹਿਣਾ ਆ। ਪ੍ਰਭੂ ਨੇ ਸਾਨੂੰ ਕਿਹਾ ਆ ਕਿ ਤੁਸੀਂ ਜਗਤ ਦੇ ਕੀ ਆ? ਚਾਨਣ ਹੈ। ਪ੍ਰਭੂ ਯਿਸੂ ਮਸੀਹ ਵੀ ਜਗਤ ਦਾ ਚਾਨਣ ਹੈ। ਤੇ ਪ੍ਰਭੂ ਯਿਸੂ ਮਸੀਹ ਨੇ ਸਾਰਾ ਜਿਹੜਾ ਪਿਆਰ ਸਾਡੇ ਤੇ ਦਿਖਾਤਾ ਹੈ।
ਜਿਸ ਤਰ੍ਹਾਂ ਇੱਕ ਬਾਪ ਆਪਣੇ ਬੱਚੇ ਨੂੰ ਨਾ, ਆਪਣੇ ਬੱਚਿਆਂ ਨੂੰ ਕੀ ਕਹਿੰਦਾ ਆ ਵੀ ਮੈਂ ਤਾਂ ਬਈ ਚੱਲ ਜਾਣਾ ਇਸ ਦੁਨੀਆ ਨੂੰ ਛੱਡ ਕੇ, ਮੇਰਾ ਟਾਈਮ ਪੂਰਾ ਹੋ ਚੁੱਕਾ। ਧਿਆਨ ਨਾਲ ਸੁਣੀਏ, ਬੜੀ ਕੰਮ ਦੀ ਗੱਲ ਹੈ। ਬਾਪ ਆਪਣੇ ਪੁੱਤਰ ਨੂੰ ਕਹਿੰਦਾ, ਭਾਈ ਮੈਂ ਚਲੇ ਜਾਣਾ ਤੇ ਆਹ ਸਭ ਕਾਸੇ ਦਾ ਮਾਲਕ ਕੀ ਜਿਹੜਾ ਉਹ ਤੂੰ ਹੀ ਹੈ। ਮੇਰੀ ਜਿੰਨੀ ਜਾਇਦਾਦ ਆ, ਮੇਰਾ ਜਿੰਨਾ ਪੈਸਾ ਆ, ਮੇਰੇ ਜਿੰਨੇ ਘਰ ਆ, ਉਹਦਾ ਮਾਲਕ ਕੌਣ ਆ ਹੁਣ? ਤੂੰ ਹੀ ਹੈ। ਤੇ ਸਾਡੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹ ਹੱਕ ਦਿੱਤਾ ਆ। ਜੈਸਾ ਪ੍ਰਭੂ ਯਿਸੂ ਮਸੀਹ ਚਾਨਣ ਆ, ਵੈਸਾ ਪ੍ਰਭੂ ਯਿਸੂ ਨੇ ਸਾਨੂੰ ਵੀ ਕਿਹਾ ਵੀ ਤੁਸੀਂ ਵੀ ਧਰਤੀ ਦੇ ਕੀ ਆ? ਚਾਨਣ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸਾਨੂੰ ਪ੍ਰਭੂ ਯਿਸੂ ਨੇ ਆਪਣੇ ਬਰਾਬਰ ਹੀ ਬਣਾਇਆ, ਆਪਣੇ ਬਰਾਬਰ ਹੀ ਕੀਤਾ ਆ। ਤੇ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਆ, ਤੇ ਸਾਨੂੰ ਪਰਮੇਸ਼ਰ ਨੇ ਕੀ, ਪ੍ਰਭੂ ਯਿਸੂ ਮਸੀਹ ਨੇ ਆਪਣੇ ਨਾਲ ਹੀ ਮਿਲਾ ਲਿਆ, ਆਪਣੇ ਭਰਾ ਹੀ ਬਣਾ ਲਿਆ। ਜਿਵੇਂ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ, ਤੇ ਅਸੀਂ ਵੀ ਪਰਮੇਸ਼ਰ ਦੇ ਪੁੱਤਰ ਧੀਆਂ ਆ, ਅਸੀਂ ਵੀ ਉਹਦੀ ਔਲਾਦ ਆ। ਤੇ ਪਰਮੇਸ਼ਰ ਨੇ ਕਿਹਾ, ਪ੍ਰਭੂ ਯਿਸੂ ਨੇ ਕਿਹਾ ਤੁਸੀਂ ਜਗਤ ਦੇ ਕੀ ਆ? ਚਾਨਣ ਆ। ਉਸ ਤੋਂ ਅੱਗੇ ਪੜ੍ਹਾਂਗੇ।
ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ, ਉਹ ਗੁੱਝਾ ਨਹੀਂ ਰਹਿ ਸਕਦਾ।
ਹਾਂ, ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ ਉਹ ਗੁੱਝਾ ਰਹਿ ਸਕਦਾ ਬੋਲੋ ਹਾਲੇਲੂਇਆ।
ਨਹੀਂ। ਹਾਲੇਲੂਇਆ।
ਮੈਂ ਆਪਣੀ ਗਵਾਹੀ ਤੁਹਾਨੂੰ ਦੱਸਣਾ ਚਾਹੁੰਦਾ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ, ਜੋ ਸਾਡਾ ਟਾਈਮ ਹੋਇਆ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਤੁਸੀਂ ਜਗਤ ਦੇ ਕੀ ਆ? ਉਹਦੇ ਵਿੱਚ ਮੈਂ ਵੀ ਆਉਣਾ, ਉਹਦੇ ਵਿੱਚ ਇਹਦਾ ਹੁਣ ਮੈਂ ਵੀ ਜਗਤ ਦਾ ਕੀ ਆ?
ਚੰਗਾ।
ਤੇ ਜੇ ਮੈਂ ਜਗਤ ਦਾ ਚਾਨਣ ਤੇ ਮੈਂ ਛੁਪਿਆ ਰਹਿ ਸਕਦਾ?
ਨਹੀਂ।
ਭਾਵੇਂ ਮੈਂ ਦੁਬਈ 'ਚ ਹੋਵਾਂ, ਉੱਥੇ ਵੀ ਸੇਵਾ ਕਰਨੀ ਆ। ਜੇ ਪੰਜਾਬ 'ਚ ਆ ਗਏ ਆ, ਇੱਥੇ ਵੀ ਲੁਕਣਾ ਨਹੀਂ ਤੇ ਨਾ ਮੈਂ ਲੁਕ ਸਕਦਾ ਹੀ ਆ।
ਸੇਵਾ ਕਰ।
ਖੁਦਾ ਦੇ ਦਾਸ ਦਾਊਦ ਨੇ ਕੀ ਕਿਹਾ? ਖੁਦਾਇਆ ਤੇਰੀ ਹਜ਼ੂਰੀ ਤੋਂ ਭੱਜ ਕੇ ਕਿੱਥੇ ਜਾਵਾਂ? ਮੈਂ ਜੇਕਰ ਆਕਾਸ਼ਾਂ ਤੇ ਚੜ੍ਹ ਜਾਵਾਂ, ਕਹਿੰਦਾ ਉੱਥੇ ਵੀ ਖੁਦਾਵੰਦ ਤੂੰ ਆ। ਮੈਂ ਜੇ ਪਤਾਲ ਵਿੱਚ ਚਲਾ ਜਾਵਾਂ, ਜੇ ਮੈਂ ਗੌਰ ਵਿੱਚ ਚਲਾ ਜਾਵਾਂ, ਤਾਂ ਉੱਥੇ ਵੀ ਖੁਦਾਇਆ ਮੈਂ ਤੇਰੀ ਹਜ਼ੂਰੀ ਤੋਂ ਨੱਸ ਕੇ ਕਿੱਥੇ ਜਾਵਾਂ? ਹਰ ਜਗ੍ਹਾ ਹੀ ਤੂੰ ਆ, ਹਰ ਜਗ੍ਹਾ ਤੇਰਾ ਆਤਮਾ ਮੈਨੂੰ ਉਕਸਾਉਂਦਾ ਆ। ਔਰ ਪ੍ਰਭੂ ਨੇ ਕਿਹਾ ਤੁਸੀਂ ਜਗਤ ਦੇ ਚਾਨਣ ਆ। ਜੇ ਮੈਂ ਜਗਤ ਦਾ ਚਾਨਣ ਆ ਤੇ ਮੈਂ ਗੁੱਝਾ ਰਹਿ ਸਕਦਾ ਨਹੀਂ, ਕਿਉਂਕਿ ਚਾਨਣ ਦਾ ਪ੍ਰਕਾਸ਼ ਨੂੰ ਕੋਈ ਰੋਕ ਸਕਦਾ ਹੀ
ਨਹੀਂ।
ਨਹੀਂ। ਸੂਰਜ ਨੂੰ ਕੋਈ ਰੋਕ ਸਕਦਾ? ਸੂਰਜ ਸਾਹਮਣੇ ਕੋਈ ਕੰਧ ਕਰ ਸਕਦਾ? ਕੋਈ ਦੀਵਾਰ ਬਣਾ ਸਕਦਾ? ਉਹਦੇ ਸਾਹਮਣੇ ਕੋਈ ਛੱਤ ਬਣਾ ਸਕਦਾ? ਉਹਦੇ ਸਾਹਮਣੇ ਕੋਈ ਪਾਰਟੀਸ਼ਨ ਕਰ ਸਕਦਾ? ਇਸੇ ਤਰ੍ਹਾਂ ਜੇ ਪ੍ਰਭੂ ਨੇ ਕਿਹਾ ਤੁਸੀਂ ਜਗਤ ਦੇ ਚਾਨਣ ਆ, ਤੇ ਫਿਰ ਮੈਂ ਵੀ ਜਗਤ ਦਾ ਚਾਨਣ ਆ। ਤੇ ਜੇ ਪ੍ਰਭੂ ਨੇ ਮੈਨੂੰ ਜਗਤ ਦਾ ਚਾਨਣ ਕਿਹਾ ਆ, ਤੇ ਫਿਰ ਮੈਂ ਕਦੇ ਵੀ ਛੁਪਿਆ ਰਹਿ ਸਕਦਾ ਨਹੀਂ।
ਨਹੀਂ।
ਇਹ ਪ੍ਰਭੂ ਦਾ ਸੰਦੇਸ਼ ਭਾਵੇਂ ਮੈਂ ਅਮਰੀਕਾ 'ਚ ਹੋਵਾਂ, ਉੱਥੇ ਵੀ ਪ੍ਰਭੂ ਦਾ ਸੰਦੇਸ਼ ਲੋਕਾਂ ਤੱਕ ਪਹੁੰਚੇਗਾ। ਭਾਵੇਂ ਮੈਂ ਦੁਬਈ ਵਿੱਚ ਚਲਾ ਜਾਵਾਂ, ਭਾਵੇਂ ਪੰਜਾਬ 'ਚ, ਭਾਵੇਂ ਇੰਡੀਆ 'ਚ, ਭਾਵੇਂ ਕਿਸੇ ਵੀ ਮੁਲਕ ਵਿੱਚ ਚਲਾ ਜਾਵਾਂ, ਇਹ ਪ੍ਰਭੂ ਦੇ ਕਲਾਮ ਦਾ ਪ੍ਰਕਾਸ਼ ਨੂੰ ਕੋਈ ਰੋਕ ਸਕਦਾ? ਕੋਈ ਨਹੀਂ ਰੋਕ ਸਕਦਾ। ਸਾਨੂੰ ਪ੍ਰਭੂ ਨੇ ਕਿਹਾ ਤੁਸੀਂ ਜਗਤ ਦੇ ਚਾਨਣ ਆ, ਤੇ ਕੋਈ ਵੀ ਜਿਹੜਾ ਨਗਰ ਆ ਉਹ ਪਹਾੜ ਉੱਤੇ ਬਣਿਆ ਹੋਇਆ ਤਾਂ ਕਦੇ ਛੁਪ ਸਕਦਾ? ਛੁਪ ਸਕਦਾ ਹੀ ਨਹੀਂ। ਆਪਣੇ ਹਿੰਦੁਸਤਾਨ ਦੇ ਵਿੱਚ ਅਸੀਂ ਵੇਖੇ ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਆ, ਹੈ ਨਾ। ਲਾਲ ਕਿਲ੍ਹਾ, ਜਿਹੜਾ ਕੁਤਬ ਮੀਨਾਰ ਅਸੀਂ ਕਹਿ ਸਕਦੇ ਬੜਾ ਉੱਚਾ ਆ, ਹੈ ਨਾ, ਬੜਾ ਉੱਚਾ ਆ। ਦੁਬਈ ਦੇ ਵਿੱਚ ਬੁਰਜ ਖਲੀਫਾ ਬਹੁਤ ਉੱਚਾ ਆ, ਪੂਰੀ ਦੁਬਈ ਵਿੱਚ ਨਜ਼ਰ ਆਉਂਦਾ ਆ। ਉਸੇ ਤਰ੍ਹਾਂ ਜਿਹੜਾ ਚਾਨਣ ਪ੍ਰਭੂ ਨੇ, ਪਰਮੇਸ਼ਰ ਨੇ ਬਣਾਇਆ ਆ, ਉਹ ਕਦੇ ਵੀ ਛੁਪ ਸਕਦਾ ਨਹੀਂ, ਛੁਪ ਸਕਦਾ। ਉਸ ਤੋਂ ਅੱਗੇ ਪੜਾਂਗੇ।
ਅਤੇ ਦੀਵਾ ਬਾਲ ਕੇ ਟੋਪੇ ਦੇ ਹੇਠ ਨਹੀਂ, ਸਗੋਂ ਦੀਵਟ ਉੱਤੇ ਰੱਖਦੇ ਹਨ।
ਹਾਂਜੀ।
ਤਾਂ ਉਹ ਸਭਨਾਂ ਨੂੰ ਜਿਹੜੇ ਘਰ ਵਿੱਚ ਹਨ ਚਾਨਣ ਦਿੰਦਾ ਹੈ।
ਆਮੀਨ, ਹਾਲੇਲੂਇਆ। ਦੀਵਾ ਬਾਲ ਕੇ ਕੋਈ ਵੀ ਉਸ ਨੂੰ ਜਿਹੜਾ ਛੁਪਾ ਕੇ ਰੱਖਦਾ ਨਹੀਂ, ਪਰ ਦੀਵਟ ਉੱਤੇ ਰੱਖਦੇ ਆ, ਪਰ ਉੱਚੀ ਥਾਂ ਦੇ ਉੱਪਰ ਰੱਖਦੇ। ਕਿਉਂ ਰੱਖਦੇ ਭਲਾ? ਤਾਂ ਕਿ ਆਉਣ ਜਾਣ ਵਾਲਿਆਂ ਨੂੰ ਰੋਸ਼ਨੀ ਮਿਲੇ। ਆਪਾਂ ਬਲਬ ਉੱਤੇ ਕਿਉਂ ਲਾਇਆ ਭਲਾ? ਪੈਰਾਂ ਤੇ ਨਹੀਂ ਲਾਇਆ ਨਾ, ਤਾਂ ਕਿ ਰੋਸ਼ਨੀ ਸਾਰਿਆਂ ਨੂੰ ਮਿਲੇ। ਦਰਵਾਜ਼ੇ ਦੇ ਅੰਦਰ ਐਂਟਰ ਜਿਹਨੇ ਕਰਨਾ ਹੈ, ਉਹਨੂੰ ਵੀ ਰੋਸ਼ਨੀ ਦੇ ਨਾਲ ਪਤਾ ਲੱਗੇ ਭਈ ਅੱਗੇ ਕੀ ਆ, ਮੇਰੇ ਪੈਰਾਂ ਦੇ ਅੱਗੇ ਕੀ ਆ। ਤੇ ਜਿਹੜੇ ਅੰਦਰ ਬੈਠੇ ਉਹਨਾਂ ਨੂੰ ਪਤਾ ਲੱਗੇ ਭਈ ਸਾਡੇ ਅੱਗੇ ਕੀ ਪਿਆ ਆ, ਸਾਡੇ ਪਿੱਛੇ ਕੌਣ ਬੈਠਾ, ਸਾਡੇ ਅੱਗੇ ਕੌਣ ਬੈਠਾ ਆ, ਹੈ ਨਾ। ਚਾਨਣ ਕਾਹਦੇ ਵਾਸਤੇ ਅਸੀਂ ਉੱਚੀ ਜਗ੍ਹਾ ਤੇ ਰੱਖਦੇ? ਤਾਂ ਕਿ ਸਭ ਨੂੰ ਰੋਸ਼ਨੀ ਮਿਲੇ। ਪ੍ਰਭੂ ਯਿਸੂ ਮਸੀਹ ਜਗਤ ਦਾ ਚਾਨਣ ਹੈ। ਪ੍ਰਭੂ ਯਿਸੂ ਮਸੀਹ ਕੀ ਹੈ? ਜਗਤ ਦਾ। ਤੇ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਨੇ ਉੱਚੀ ਜਗ੍ਹਾ ਤੇ ਰੱਖਿਆ ਤਾਂ ਕਿ ਸਾਰਿਆਂ ਦੇ ਉੱਤੇ ਚਾਨਣ ਪ੍ਰਕਾਸ਼ ਹੋ ਜਾਵੇ। ਆਮੀਨ, ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਸਾਰਿਆਂ ਦੇ ਵਾਸਤੇ ਪ੍ਰਕਾਸ਼ ਹੋ ਗਏ। ਪ੍ਰਭੂ ਯਿਸੂ ਮਸੀਹ ਜਗਤ ਦਾ ਨੂਰ ਹੈ, ਜਗਤ ਦਾ ਚਾਨਣ ਹੈ। ਪ੍ਰਭੂ ਯਿਸੂ ਨੇ ਖੁਦ ਵੀ ਕਿਹਾ ਨਾ, ਠੀਕ ਹੈ, ਪ੍ਰਭੂ ਨੇ ਜਗਤ ਦਾ ਚਾਨਣ, ਬੋਲੀਏ, ਪ੍ਰਭੂ ਨੇ ਕਿਹਾ ਜਗਤ ਦਾ ਚਾਨਣ ਤੇ ਪ੍ਰਭੂ ਯਿਸੂ ਮਸੀਹ ਜਗਤ ਦਾ ਚਾਨਣ ਆ, ਤੇ ਉਹਨੂੰ ਪਰਮੇਸ਼ਰ ਨੇ ਕਿੱਥੇ ਰੱਖਿਆ?
ਮੈਂ।
ਉੱਚੇ ਸਥਾਨ ਦੇ ਉੱਤੇ। ਇਹ ਉੱਚਾ ਸਥਾਨ ਉਹ ਆ ਜਿਸ ਉੱਤੇ ਪ੍ਰਭੂ ਯਿਸੂ ਮਸੀਹ ਲਟਕਾਇਆ ਗਿਆ ਸਲੀਬ ਦੇ ਉੱਤੇ। ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਤੇ ਜਾ ਕੇ ਪ੍ਰਕਾਸ਼ ਹੋ ਗਏ ਤਾਂ ਕਿ ਜਿੰਨੇ ਲੋਕ ਇਸ ਜਗਤ ਵਿੱਚ ਆਉਣ, ਇਸ ਸੰਸਾਰ ਵਿੱਚ ਆਉਣ, ਉਹ ਹਨੇਰੇ ਵਿੱਚ ਨਾ ਰਹਿਣ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦਾ ਪ੍ਰਕਾਸ਼ ਮਿਲੇ, ਉਹਨਾਂ ਨੂੰ ਹਨੇਰੇ ਵਿੱਚ ਰੌਸ਼ਨੀ ਮਿਲੇ, ਉਹਨਾਂ ਨੂੰ ਹਨੇਰੇ ਵਿੱਚ ਚਾਨਣ ਮਿਲੇ ਤੇ ਉਹ ਹਨੇਰੇ ਦੇ ਵਿੱਚ ਹੀ ਕਿਤੇ ਖਤਮ ਨਾ ਹੋ ਜਾਣ। ਹਨੇਰਾ ਕਿਹਨੂੰ ਸ਼ੋਅ ਕਰਦਾ ਆ? ਪਾਪ ਨੂੰ। ਹਨੇਰਾ ਕਿਹਨੂੰ ਸ਼ੋਅ ਕਰਦਾ ਆ? ਪਾਪ ਨੂੰ। ਹਨੇਰਾ ਕਿਹਨੂੰ ਸ਼ੋਅ ਕਰਦਾ ਆ? ਪਾਪ ਨੂੰ। ਹਨੇਰਾ ਕਿਹਨੂੰ ਸ਼ੋਅ ਕਰਦਾ ਆ? ਦੁਸ਼ਟ ਦੀ ਸ਼ਕਤੀ ਨੂੰ ਸ਼ੋਅ ਕਰਦਾ ਆ। ਤੇ ਪ੍ਰਭੂ ਯਿਸੂ ਮਸੀਹ ਸਾਡੇ ਵਾਸਤੇ ਚਾਨਣ ਬਣ ਗਏ। ਪਰਮੇਸ਼ਰ ਸਾਡੇ ਵਾਸਤੇ ਰੋਸ਼ਨੀ ਦਾ ਇੰਤਜ਼ਾਮ ਕੀਤਾ, ਚਾਨਣ ਦਾ ਇੰਤਜ਼ਾਮ ਕੀਤਾ, ਤਾਂ ਕਿ ਅਸੀਂ ਹਨੇਰੇ ਵਿੱਚ ਨਾ ਰਹਿ ਸਕੀਏ, ਤਾਂ ਕਿ ਅਸੀਂ ਹਨੇਰੇ ਵਿੱਚ ਨਾ ਚਲੇ ਜਾਈਏ, ਤੇ ਸਾਡੇ ਵਾਸਤੇ ਪ੍ਰਭੂ ਯਿਸੂ ਮਸੀਹ ਚਾਨਣ ਪ੍ਰਕਾਸ਼ ਹੋ ਗਏ। ਬੋਲੋ ਹਾਲੇਲੂਇਆ। ਜਗਤ ਦਾ ਚਾਨਣ ਪ੍ਰਭੂ ਯਿਸੂ ਮਸੀਹ ਹੈ ਨਾ, ਤੇ ਸਾਡੇ ਵਾਸਤੇ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਤੇ ਚੜ੍ਹ ਕੇ ਪ੍ਰਕਾਸ਼ ਹੋਏ ਆ ਤੇ ਉਹਨਾਂ ਦੀ ਰੋਸ਼ਨੀ ਸਾਰੇ ਜਗਤ ਨੂੰ ਮਿਲਦੀ ਪਈ ਆ। ਅਸੀਂ ਵੀ ਜੋਤੀਆਂ ਬਣਨਾ ਹੈ। ਸਾਡੇ ਦੁਆਰਾ ਵੀ ਕਈਆਂ ਤੱਕ ਪ੍ਰਕਾਸ਼ ਪਹੁੰਚੇ, ਸਾਡੇ ਦੁਆਰਾ ਵੀ ਕਈਆਂ ਨੂੰ ਰੋਸ਼ਨੀ ਮਿਲੇ, ਸਾਡੇ ਦੁਆਰਾ ਵੀ ਕਈਆਂ ਨੂੰ ਕਲਾਮ ਦੀ ਰੋਸ਼ਨੀ ਮਿਲੇ, ਸਾਡੇ ਦੁਆਰਾ ਵੀ ਕਈ ਲੋਕ ਹਨੇਰੇ ਵਿੱਚੋਂ ਨਿਕਲ ਆਉਣ, ਸਾਡੇ ਦੁਆਰਾ ਵੀ ਕਈ ਲੋਕ ਜਿਹੜੇ ਵਹਿਮਾਂ ਭਰਮਾਂ ਵਿੱਚ ਫਸੇ ਉਹ ਨਿਕਲ ਆਉਣ, ਸਾਡੇ ਦੁਆਰਾ ਬਹੁਤ ਸਾਰੇ ਲੋਕ ਜਿਹੜੇ ਪਾਪ 'ਚ ਫਸੇ ਆ ਉਹ ਵੀ ਨਿਕਲ ਆਉਣ। ਜਿਵੇਂ ਪ੍ਰਭੂ ਯਿਸੂ ਮਸੀਹ ਦੇ ਵਸੀਲੇ ਮੁਕਤੀ ਆਈ, ਨਜਾਤ ਆਈ, ਛੁਟਕਾਰਾ ਆਇਆ, ਉਸੇ ਤਰ੍ਹਾਂ ਸਾਡੇ ਵਸੀਲੇ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਬੋਲੋ ਹਾਲੇਲੂਇਆ।
ਚੌਥੇ ਦਿਨ ਪਰਮੇਸ਼ਰ ਨੇ ਕੀ ਬਣਾਇਆ? ਵੱਡੀਆਂ ਜੋਤੀਆਂ ਨੂੰ ਬਣਾਇਆ। ਤੇ ਉਹਨਾਂ ਜੋਤੀਆਂ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਵੀ ਬਣਾ ਦਿੱਤਾ। ਉਹ ਜੋਤੀਆਂ ਸਾਨੂੰ ਦਿਖਾ ਦਿੱਤਾ ਪਰਮੇਸ਼ਰ ਨੇ ਕਿ ਜਿਵੇਂ ਉਹ ਜੋਤੀਆਂ ਪ੍ਰਕਾਸ਼ ਦਿੰਦੀਆਂ ਆ, ਅਸੀਂ ਵੀ ਜੋਤੀਆਂ ਬਣ ਕੇ ਪ੍ਰਕਾਸ਼ ਦੇਣਾ ਆ, ਅਸੀਂ ਵੀ ਚਾਨਣ ਬਣ ਕੇ ਪ੍ਰਕਾਸ਼ ਦੇਣਾ ਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਤੁਸੀਂ ਜਗਤ ਦੇ ਚਾਨਣ ਆ। ਆਖਰੀ ਆਇਤ ਪੜ੍ਹਾਂਗੇ।
ਇਸੇ ਤਰ੍ਹਾਂ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ।
ਹਾਂ, ਇਸੇ ਤਰ੍ਹਾਂ ਤੁਹਾਡਾ ਚਾਨਣ ਲੋਕਾਂ ਦੇ ਸਾਹਮਣੇ ਚਮਕਣਾ ਚਾਹੀਦਾ ਹੈ। ਪੂਰੀ ਕਰ ਦਿਓ।
ਤਾਂ ਜੋ ਉਹ ਤੁਹਾਡੇ ਸ਼ੁਭ ਕਰਮ ਵੇਖ ਕੇ ਤੁਹਾਡੇ ਪਿਤਾ ਦੀ, ਜਿਹੜੀ ਸਵਰਗ ਵਿੱਚ ਹੈ, ਵਡਿਆਈ ਕਰਨ।
ਆਮੀਨ, ਹਾਲੇਲੂਇਆ। ਆਹ ਬੜੀ ਖਾਸ ਗੱਲ ਆ। ਜੇਕਰ ਅਸੀਂ ਚਾਨਣ ਆ ਨਾ, ਤੇ ਸਾਡਾ ਪ੍ਰਕਾਸ਼ ਲੋਕਾਂ ਤੱਕ ਪਹੁੰਚੇ। ਪ੍ਰਕਾਸ਼ ਦਾ ਮਤਲਬ ਆਹ ਜਿਹੜੀ ਜੋਤੀ ਜਗਦੀ ਆ, ਬਲਬ ਜਗਦਾ, ਇਹ ਨਹੀਂ, ਪਰ ਸਾਡੇ ਕੰਮਾਂ ਦਾ ਪ੍ਰਕਾਸ਼, ਸਾਡੇ ਕੰਮਾਂ ਦਾ ਜਿਹੜਾ ਪ੍ਰਕਾਸ਼ ਲੋਕਾਂ ਤੱਕ ਪਹੁੰਚੇ, ਸਾਡੇ ਚੰਗੇ ਕੰਮਾਂ ਦਾ ਨਮੂਨਾ ਲੋਕਾਂ ਤੱਕ ਪਹੁੰਚੇ, ਤਾਂ ਕਿ ਲੋਕੀ ਬਰਕਤ ਪਾਉਣ। ਆਮੀਨ। ਤਾਂ ਕਿ ਲੋਕ ਨਿਜਾਤ ਪਾਉਣ, ਤਾਂ ਕਿ ਲੋਕੀ ਹਨੇਰੇ ਵਿੱਚ ਨਾ ਰਹਿਣ। ਸਾਡੇ ਸ਼ੁਭ ਕਰਮ ਵੇਖ ਕੇ ਲੋਕਾਂ ਦਾ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ। ਸਾਡੇ ਸ਼ੁਭ ਕਰਮ ਵੇਖ ਕੇ ਲੋਕਾਂ ਦਾ ਵਿਸ਼ਵਾਸ ਹੋਰ ਪੱਕਾ ਹੋਣਾ ਚਾਹੀਦਾ ਹੈ। ਰੱਬ ਦਾ ਧੰਨਵਾਦ ਕਰਨੇ ਕਿ ਤੁਸੀਂ ਪਰਮੇਸ਼ਰ ਦੇ ਵਚਨਾਂ ਨੂੰ ਬੜੀ ਰੀਝ ਨਾਲ ਸੁਣਿਆ ਹੈ, ਕੰਨ ਲਗਾ ਕੇ ਸੁਣਿਆ। ਤੇ ਜਿਹੜੀਆਂ ਗੱਲਾਂ ਤੁਹਾਨੂੰ ਅੱਜ ਸੁਣਾਈਆਂ ਗਈਆਂ, ਇਹ ਗੱਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਾਰਜ ਕਰਨ, ਤੁਹਾਡੀ ਜ਼ਿੰਦਗੀ ਵਿੱਚ ਰੌਸ਼ਨੀ ਲੈ ਕੇ ਆਉਣ। ਔਰ ਚੌਥਾ ਦਿਨ ਆਪਾਂ ਸਿੱਖਿਆ, ਔਰ ਚੌਥੇ ਦਿਨ ਦੇ ਵਿੱਚ ਇਹ ਸ਼ਬਦ ਸ਼ਕਤੀ ਜੋ ਮੈਸੇਜ ਅਸੀਂ ਸਿੱਖਦੇ ਪਏ ਹਾਂ। ਚੌਥੇ ਦਿਨ ਪਰਮੇਸ਼ਰ ਨੇ ਆਕਾਸ਼ ਦੀਆਂ ਜੋਤੀਆਂ ਨੂੰ ਬਣਾਇਆ, ਜਿਹੜੀਆਂ ਜੋਤੀਆਂ ਅਸੀਂ ਵੇਖਦੇ ਹਾਂ, ਸੂਰਜ ਵੇਖਦੇ ਹਾਂ, ਚੰਦ ਵੇਖਦੇ ਹਾਂ ਔਰ ਅਸੀਂ ਸਿਤਾਰੇ ਵੇਖਦੇ ਹਾਂ। ਤੇ ਪ੍ਰਭੂ ਯਿਸੂ ਮਸੀਹ ਜਗਤ ਦਾ ਚਾਨਣ ਆ, ਤੇ ਸਾਨੂੰ ਵੀ ਪ੍ਰਭੂ ਯਿਸੂ ਮਸੀਹ ਜਗਤ ਦਾ ਚਾਨਣ ਕਿਹਾ ਆ। ਆਮੀਨ, ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਇਹਨਾਂ ਬਚਨਾਂ ਦੇ ਕਾਰਨ ਖੁਦਾਵੰਦ ਤੁਹਾਨੂੰ ਬਹੁਤ ਬਲੈਸ ਕਰੇ। ਧੰਨਵਾਦ, ਤੁਸੀਂ ਬੜੀ ਰੀਝ ਨਾਲ ਬਚਨ ਸੁਣਿਆ। ਰੱਬ ਦਾ ਸ਼ੁਕਰ ਹੈ।